ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ Diljit Dosanjh ਦੀ ਮੂਵੀ ਸਰਦਾਰ ਜੀ 3 ਨੂੰ ਲੈ ਕੇ ਇੱਕ ਵੱਡਾ ਵਿਵਾਦ ਛਿੜਿਆ ਹੋਇਆ ਹੈ, ਕਿਉਂਕਿ ਉਸ ਦੇ ਵਿੱਚ ਪਾਕਿਸਤਾਨੀ ਐਕਟਰ ਹਾਨੀਆ ਅਮੀਰ ਨੇ, ਜਿਸ ਨੂੰ ਲੈ ਕੇ ਇੰਡੀਆ ਦੇ ਵਿੱਚ ਮੂਵੀ ਪੂਰੀ ਤਰ੍ਹਾਂ ਬੈਨ ਕਰ ਦਿੱਤੀ ਗਈ ਹੈ। ਤੇ ਚਲੋ ਮੂਵੀ ਤਾਂ ਬੈਨ ਹੋ ਹੀ ਗਈ ਤੇ Diljit Dosanjh ਉੱਤੇ ਸੋਸ਼ਲ ਮੀਡੀਆ ਤੇ ਵੱਡੇ ਐਲੀਗੇਸ਼ਨ ਲਾਏ ਜਾ ਰਹੇ ਨੇ ਤੇ ਕਾਫੀ ਜ਼ਿਆਦਾ ਉਹਨਾਂ ਨੂੰ ਹੇਟ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਸੇ ਮੁੱਦੇ ਦੇ ਉੱਤੇ Karan Aujla ਦੇ ਵੱਲੋਂ ਵੀ ਆਪਣੀ ਚੁੱਪੀ ਤੋੜ ਦਿੱਤੀ ਗਈ ਹੈ ਤੇ Diljit Dosanjh ਦੀ ਸਪੋਰਟ ਦੇ ਵਿੱਚ Karan Aujla ਨਿੱਤਰ ਕੇ ਆਏ ਨੇ, ਪਰ ਉੱਥੇ ਹੀ ਬਾਕੀ ਦੀ ਇੰਡਸਟਰੀ ਨੇ ਚੁੱਪੀ ਸਾਧੀ ਹੋਈ ਹੈ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ Diljit Dosanjh ਨੇ ਮਾਂ ਬੋਲੀ ਪੰਜਾਬੀ ਅਤੇ ਦਸਤਾਰ ਨੂੰ ਵਰਲਡ ਵਾਈਡ ਲੈਵਲ ਤੱਕ ਪਹਿਚਾਣ ਦਿੱਤੀ, ਪਰ ਹੁਣ Diljit Dosanjh ਨੂੰ ਆਪਣੇ ਹੀ ਕੁਝ ਲੋਕ ਗੱਦਾਰ ਦਾ ਦਰਜਾ ਦੇ ਰਹੇ ਨੇ। ਤੇ ਇਸੇ ਮੁੱਦੇ ਦੇ ਉੱਤੇ Karan Aujla ਦੇ ਵੱਲੋਂ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਪੋਸਟ ਸ਼ੇਅਰ ਕਰੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ, ਸਰਦਾਰ ਜੀ 3 ਮੂਵੀ ਇੰਡੀਆ ਪਾਕਿਸਤਾਨ ਦੇ ਕਨਫਲਿਕਟ ਤੋਂ ਪਹਿਲਾਂ ਹੀ ਸ਼ੂਟ ਹੋ ਚੁੱਕੀ ਸੀ ਤੇ ਪ੍ਰੋਡਿਊਸਰ ਦਾ ਪੈਸਾ ਵੀ ਲੱਗ ਗਿਆ ਸੀ। ਇਹਦੇ 'ਚ ਕਿਸੇ ਦਾ ਵੀ ਕੋਈ ਕਸੂਰ ਨਹੀਂ ਹੈ। Diljit Dosanjh ਖਿਲਾਫ ਨਾਜਾਇਜ਼ ਗੁੱਸਾ, ਗਾਲੀ ਗਲੋਚ ਬਹੁਤ ਗਲਤ ਹੈ। ਫਿਲਮ ਨਹੀਂ ਦੇਖਣੀ ਤੁਸੀਂ ਨਾ ਦੇਖੋ, ਪਰ ਉਹਨੂੰ ਗਲਤ ਬੋਲਣਾ, ਗਾਲਾਂ ਕੱਢਣੀਆਂ ਵੀ ਠੀਕ ਨਹੀਂ ਆ। ਸੋ ਬਾਕੀ ਜੇਕਰ ਤੁਸੀਂ ਵੀ ਮੰਨਦੇ ਹੋ Diljit Dosanjh ਨਾਲ ਪੰਜਾਬੀ ਹੋਣ ਦੇ ਨਾਤੇ ਇਹ ਸਭ ਧੱਕਾ ਹੋ ਰਿਹਾ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।